ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ। ਹੁਕਮਨਾਮੇ ਮਾਤਾ ਸਾਹਿਬ ਦੇਵਾਂ ਜੀ ਦੇ ਹੱਥ ਲਿਖਤ ਦਰਸ਼ਨ ਕਰੋ। ਜਦੋਂ ਸੇਵਾ ਭੇਜਦੇ ਹੁੰਦੇ ਸੀ ਨਾ ਮਾਤਾ ਸਾਹਿਬ ਦੇਵਾਂ ਨੂੰ ਸੰਗਤ, ਤਾਂ ਮਾਤਾ ਜੀ ਸ਼ੁਕਰਾਨੇ ਵਜੋਂ ਆ ਸਿੰਘਾਂ ਸ਼ਹੀਦਾਂ ਦੇ ਦਰਸ਼ਨ ਨੇ ਸ੍ਰੀ ਸਾਹਿਬ ਪ੍ਰਾਤ। ਜੋਤ
ਵਾਰਿਆ ਨ ਜਾਵਾਂ ਏਕ ਵਾਰ।
ਸਿੰਘਾਂ ਸ਼ਹੀਦਾਂ ਦੇ ਦਰਸ਼ਨ,
ਤਉ ਭਾਵੇ ਭਾਈ ਭਲੀ ਕਾਰ, ਤੂੰ ਮਾਤ ਸਭਨਾ ਸਾਰ।
ਜੋਤਾਂ ਦੇ ਦਰਸ਼ਨ, ਸਿੰਘਾਂ ਸ਼ਹੀਦਾਂ ਦੀ ਜੋਤ ਦੇ ਦਰਸ਼ਨ ਕਰੋ।
ਅਸੰਖ ਮੋਹ ਅੰਧ ਘੋਰ, ਅਸੰਖ ਆਰਾਮ ਖੋਰ।
ਦਰਸ਼ਨ ਕਰਦੇ ਕਰਦੇ ਮੂਲ ਮੰਤਰ ਕਰੋ।
ਸਭ ਤੇ ਅੰਮ੍ਰਿਤ ਵਿਚਾਰੀ ਜੋਰ, ਸਭ ਤੇ ਅੰਮ੍ਰਿਤ ਸਭ ਪਲ ਪੜ ਹਤਿਆ ਕਮਾਏ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਨਾਨਕ ਸੱਚ।
ਸਭ ਪਾਪੀ ਪਾਪ ਕਰ ਜਾਏ, ਤਾਂ ਕੋ ਕੂੜੇ ਪੀਰਾਏ।
ਜੋਤ ਦੇ ਦਰਸ਼ਨ ਕਰਕੇ ਵਾਹਿਗੁਰੂ ਵਾਹਿਗੁਰੂ ਲਿਖੋ।
ਅਸੰਖ ਮਲੇਛ ਮੁਲ ਕਿਸ ਖਾਏ, ਤਾਂ ਕੇ ਮਿੰਦ ਸਿਰ ਕਰੇ ਭਾਰ।
ਸਿੰਘਾਂ ਸ਼ਹੀਦਾਂ ਦੀ ਜੋਤ ਦਰਸ਼ਨ। ਪਾਠ ਚੱਲਦੇ ਰਹਿੰਦੇ ਨੇ ਜਪਜੀ ਸਾਹਿਬ ਦੇ।
ਨਾਨਕ ਵਿੱਚ ਕਰੇ ਵਿਚਾਰ, ਵਾਰਿਆ ਨ ਜਾਵਾਂ ਏਕ।